ਮਹੱਲਾ ਪਹਿਲਾ। ਪਹਿਲੈ ਪਿਆਰ ਲਗਾ ਥਣ ਦੁਧਿ, ਦੂਜੈ ਮਾਈ ਬਾਪ ਕੀ ਸੁਧਿ।
ਜਦੋਂ ਜਨਮ ਹੁੰਦਾ ਨਾ ਬੱਚੇ ਦਾ ਪਹਿਲਾਂ, ਉੱਥੋਂ ਸਾਖੀ ਸ਼ੁਰੂ, ਕਹਾਣੀ ਸ਼ੁਰੂ ਕਰ ਲਈ ਜਨਮ ਤੋਂ। ਜੰਮਦੇ ਨੂੰ ਕਾਹਦੇ ਨਾਲ ਪਿਆਰ ਲੱਗਿਆ? ਥਣ ਦੁੱਧ। ਚਾਹੇ ਬੱਚਾ ਕਿਸੇ ਦਾ ਵੀ ਹੋਵੇ, ਜਾਨਵਰਾਂ ਦੇ ਬੱਚੇ ਵੀ ਥਣ ਦੁੱਧ ਨਾਲ ਪਿਆਰ ਲੱਗਦਾ। ਪਹਿਲੇ ਪਿਆਰ ਲੱਗਾ ਥਣ ਦੁੱਧ। ਦੁੱਧ ਆਉਂਦਾ ਹੈ, ਉਹ ਥਣ ਨਾਲ ਪਿਆਰ ਹੈ। ਜੇ ਥਣਾਂ ਚੋਂ ਦੁੱਧ ਮਿਲਦਾ ਸੀ, ਉਹਨਾਂ ਨਾਲ ਪਿਆਰ ਲੱਗਿਆ। ਜਿੱਥੇ ਦੁੱਧ ਨਹੀਂ ਆਉਂਦਾ, ਉੱਥੇ ਨਹੀਂ। ਜਿੱਥੋਂ ਦੁੱਧ ਪ੍ਰਾਪਤ ਹੋਇਆ, ਉੱਥੇ ਹੈ ਪਿਆਰ। ਜਿੱਥੇ ਨਹੀਂ ਹੈ ਪ੍ਰਾਪਤ, ਉੱਥੇ ਨਹੀਂ।
ਦੂਜੈ ਮਾਈ ਬਾਪ ਕੀ ਸੁਧ।
ਦੂਜੇ ਨੰਬਰ ਤੇ ਕੀ ਹੋਇਆ? ਮਾਈ ਬਾਪ ਕੀ ਸੋਝੀ ਹੋਈ। ਮਾਂ ਕੌਣ ਹੈ, ਬਾਪ ਕੌਣ ਹੈ, ਨੇੜੇ ਸੀ। ਸੰਸਾਰ ਦੇ ਵਿੱਚ ਇਹ ਜਨਮ ਪਦਾਰਥ ਮਿਲਦਾ ਹੈ ਜਿਹਨੂੰ, ਨਿਰਾਕਾਰੀ ਦੁਨੀਆ 'ਚ ਜਨਮ ਜਦ ਮਿਲਦਾ ਹੈ, ਉਹਦੇ ਪਹਿਲਾਂ ਉਹਨੂੰ ਗੁਰਬਾਣੀ ਨਾਲ, ਥਣ ਦੁੱਧ ਨਾਲ ਪਿਆਰ ਲੱਗਦਾ ਹੈ। ਇਹ ਵੀ ਤਾਂ ਦੁੱਧ ਹੈ।
ਹਾਂਜੀ।
ਤਾਂ ਗੁਰਬਾਣੀ ਚੋਂ ਮਾਈ ਬਾਪ ਦੀ ਸੋਝੀ ਆਉਂਦੀ ਹੈ। ਮਤ ਮਾਤਾ ਸੰਤੋਖ ਪਿਤਾ, ਉਹ ਜਿਹੜੇ ਪਹਿਲੇ ਮਾਂ ਬਾਪ ਨੇ ਭੁੱਲ ਜਾਂਦੇ ਨੇ। ਦੋਈ ਪਾਸੇ ਲੱਗਣੇ ਨੇ ਅਰਥ ਹੁਣ ਇਹ। ਇਹਾਂ ਉਹਾਂ ਸੱਚ ਹੋਵੇ।
ਤੀਜੈ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ।
ਤੀਜੇ ਭਈਆ ਗੁਰ ਭਾਈ, ਭਾਬੀ ਬੇਬ, ਜਿਹੜੇ ਗੁਰ ਭਾਈ ਹੈ, ਭਈਆ ਨੇ ਇਸਤਰੀਆਂ ਦੇ ਵਿੱਚ ਭਾਬੀ ਹੈ, ਲਫ਼ਜ਼ ਬੋਲਦੇ ਨੇ।
ਅੱਛਾ।
ਉਸੇ ਇੱਕੋ ਜੇ ਖਾਨਦਾਨ ਜੇ ਉਹ ਸਮਝੋ ਕੁਲ ਇੱਕ ਹੈ, ਇੱਕ ਕੁਲ ਹੈ। ਹਾਂ, ਐਵੇਂ ਇਹ ਨਿਰਾਕਾਰੀ ਕੁਲ ਦੀ ਰਿਸ਼ਤੇਦਾਰੀ ਹੈ। ਬੇਬ, ਬੇਬ ਮਾਂ, ਬੜਾ ਮਾਤਾ ਕਹਿਤਾ, ਬੜੀ ਸਾਰਿਆਂ ਨੂੰ, ਇਹ ਭਾਬੀ ਜਾਂ ਮਾਈ, ਛੋਟੀਆਂ ਨੂੰ ਮਾਈ ਕਹਿ ਦਿੰਦੇ ਨੇ, ਮਾਤਾ ਕਹਿ ਦੇਣ। ਤੇ
ਪਿਆਰ ਉਪੰਨੀ ਖੇਡ।
ਚੌਥੇ ਫਿਰ ਜਦ ਪਿਆਰ ਵਧ ਗਿਆ ਨਾ, ਪਿਆਰ ਹੀ ਉਪੰਨੀ ਖੇਡ, ਜਿਹੜੀ ਖੇਡ ਨਵੀਂ ਪੈਦਾ ਹੋਈ ਹੈ ਨਾ, ਆਹ ਖੇਡ ਜਿਹੜੀ ਹੈ ਸੰਸਾਰ ਦੀ, ਤਮਾਸ਼ਾ ਦੇਖਣ ਆਇਓ ਜਗ ਤਮਾਸ਼ਾ। ਉਧਰ ਤਾਂ ਖੇਡ ਨਾਲ ਪਿਆਰ ਪੈ ਗਿਆ। ਤੀਜੇ ਨੰਬਰ ਤੇ ਭਾਬੀ ਬੇਬ ਦਾ ਪਤਾ ਲੱਗ ਗਿਆ ਬੱਚੇ ਨੂੰ। ਚੌਥੇ ਨੰਬਰ ਤੇ ਖੇਡਣ ਲੱਗ ਗਿਆ ਉਹ ਸੰਸਾਰੀ ਖੇਡ, ਤੇ ਗੁਰਮੁਖ ਖੇਡਦਾ ਨਿਰਾਕਾਰੀ ਖੇਡ। ਦੇਖਣ ਆਇਓ ਜਗ ਤਮਾਸ਼ਾ। ਉਹ ਚੌਥਾ ਪਦ ਦੇ ਵਿੱਚ ਦੇਖਣ ਆਇਓ ਜਗ ਤਮਾਸ਼ਾ।
ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ।
ਬਸ ਇੱਥੇ ਤੱਕ, ਉਹ ਤਾਂ ਚੌਥੇ ਤੱਕ ਹੀ ਖਤਮ ਹੋ ਗਏ।
ਅੱਛਾ ਜੀ।
ਪਿਆਰ ਉਪੰਨੀ ਖੇਡ। ਜੇ ਪੰਜਵੇਂ ਘਰ ਚਲਿਆ ਜਾਊ ਅੱਗੇ, ਤੇ ਖਾਣ ਪੀਣ ਕੀ ਧਾਤ ਹੈ?
ਖਾਣ ਪੀਣ ਵਾਸਤੇ ਭੱਜੂਗਾ। ਜੇ ਸੰਸਾਰੀ ਖੇਡ ਵਾਲਾ ਤਾਂ ਖਾਣ ਪੀਣ ਪਿੱਛੇ ਭੱਜੂਗਾ, ਨਿਰਾਕਾਰੀ ਖੇਡ ਵਾਲਾ ਟਿਕੂਗਾ। ਉਹਨੂੰ ਟਿਕੇ ਨੂੰ ਖੁਰਾਕ ਮਿਲਣੀ, ਉਹਨੂੰ ਭੱਜੇ ਨੱਠੇ ਤੇ ਮਿਲਣੀ।
ਅੱਛਾ ਜੀ।
ਇੱਥੇ ਆ ਕੇ ਲਾਈਨ ਬਦਲ ਜਾਂਦੀ ਹੈ। ਖਾਣ ਪੀਣ ਕੀ ਧਾਤ, ਧਾਤ ਮਤਲਬ ਹੈ ਭੱਜਣਾ ਨੱਠਣਾ, ਮਨ ਕਲਪਨਾ ਕਰਨੀ। ਕਰ ਫਰਮਾਇਸ਼ ਖਾਇਆ, ਵੇਖ ਮਹਿਲ ਮਨ ਵਸਾਰਿਆ। ਤੇ ਫਰਮਾਇਸ਼ ਕਰਦਾ ਖਾਣ ਨੂੰ, ਸਵੇਰੇ ਕੀ ਖਾਣਾ, ਦੁਪਹਿਰੇ ਕੀ ਖਾਣਾ, ਕੱਲ੍ਹ ਤਾਂ ਕਈ ਦਿਨ ਦੀ ਆਹ ਦਾਲ ਖਾਈ ਜਾਂਦੇ ਆ, ਆਹ ਚੀਜ਼ ਖਾਂਦੇ ਆ, ਇਹ ਨਹੀਂ ਹੈ ਚੰਗਾ ਲੱਗਦਾ। ਉਹ ਧਾਤ ਹੈ। ਨਾਮ ਦਾ ਇੱਕੋ ਹੀ ਅਰਥ ਹੈ। ਉਹ ਟਿਕਿਆ ਹੋਇਆ, ਉਹ ਨਹੀਂ ਟਿਕਿਆ ਹੋਇਆ।
ਠੀਕ ਹੈ।
ਜਿਹੜਾ ਚੌਥੇ ਤੋਂ ਪੰਜਵੇਂ ਘਰ ਚਲਿਆ ਗਿਆ, ਫਿਰ ਉੱਥੇ ਟਿਕਾ ਫੇਰ ਹਿੱਲ ਗਿਆ ਉਹਦਾ। ਛੇਵਾਂ ਕਾਮ ਨਾ ਪੁੱਛੇ ਜਾਤ। ਛੇਵੇਂ ਨੰਬਰ ਤੇ ਕਾਮਨਾ ਹੈ, ਹਰ ਕਿਸਮ ਦੀ ਕਾਮਨਾ। ਨਾ ਪੁੱਛੇ ਜਾਤ, ਨਾ ਪੁੱਛਦਾ, ਨਾ ਕੋਈ ਜਾਣਦਾ। ਜਾਤੀ ਦਾ ਮਤਲਬ ਜਾਣਨਾ ਵੀ ਹੁੰਦਾ ਹੈ।
ਪਰ ਉਹ ਸਿਹਾਰੀ ਨਾਲ ਨਹੀਂ ਲਿਖਦੇ ਫਿਰ।
ਕੀ ਜਾਤ?
ਹਾਂ, ਇਹ ਤਾਂ ਜੋ ਪਿੱਛੇ ਧਾਤ ਸੀਗਾ, ਜਾਤ ਸਿਹਾਰੀ ਨਾਲ ਨਹੀਂ ਸੀ ਲਿਖਣਾ ਚਾਹੀਦਾ। ਫਿਰ ਜਾਣਨ ਵਾਲਾ ਜਿਹੜਾ ਹੈ, ਉਹ ਮੁਕਤਾ ਜਾਂ ਔਂਕੜ ਹੁੰਦਾ।
ਜਾਣੀ, ਜਿਵੇਂ ਕਾਮਨਾ ਹੈ, ਨਾ ਪੁੱਛੀਐ, ਨਾ ਜਾਣੀਐ। ਜੇ ਆਪਾਂ ਨਿਰਾਕਾਰੀ ਦੁਨੀਆ 'ਚ ਕਰਾਂਗੇ, ਤੇ ਉਹ ਆਪਾਂ ਕਾਮ ਨਾ ਪੁੱਛੇ ਜਾਤ ਸਿੱਧਾ ਕਰਦੇ ਹੀ ਆ, ਜਿਹੜਾ ਇਹਨਾਂ ਨੇ ਕੀਤਾ ਉਹ ਠੀਕ। ਸਾਰੀ ਦੁਨੀਆ ਦਾ ਇਹਨਾਂ ਆਧਾਰ ਤੇ ਠੀਕ ਹੈ। ਗਲਤੀ ਕੀ ਹੋਈ ਹੈ? ਗਲਤੀ ਇਹ ਹੋਈ ਹੈ ਛੇਵੇਂ ਨੰਬਰ 'ਚ, ਪੁੱਛਿਆ ਨਹੀਂ ਕਿਸੇ ਨੂੰ। ਨਾ ਤਾਂ ਕਾਮਨਾ ਬਾਰੇ ਜਾਣੇ। ਜਿਹੜੀ ਕਾਮਨਾ ਹੈ, ਜਿਹੜੀ ਕਲਪਨਾ ਹੈ, ਇਹੀ ਕਾਲ ਹੈ। ਕਲਪਨਾ ਕਾਲ ਰੂਪ ਹੈ, ਇਹ ਜਾਣਿਆ ਨਹੀਂ ਹੈ, ਨਾ ਕਿਸੇ ਪੁੱਛਿਆ। ਕਾਲ ਕਲਪਨਾ ਕਦੇ ਨਾ ਖਾਏ, ਕਬੀਰ ਕਹਿੰਦਾ ਹੈ। ਉਹਨੂੰ ਇਹ ਨਹੀਂ ਪਤਾ ਵੀ ਇਸੇ ਨੇ ਖਾ ਜਾਣਾ ਮੈਨੂੰ, ਸਾਰਾ ਜੀਵਨ ਖਾ ਜਾਣਾ, ਸਾਰਾ ਗਿਆਨ ਖਾ ਜਾਣਾ, ਸਾਰੀ ਬੁੱਧੀ ਖਾ ਜਾਣੀ ਇਹਨੇ। ਇਹ ਗਿਆਨ ਨਹੀਂ ਹੈ ਉਹਨੂੰ ਕਾਮਨਾ ਬਾਰੇ। ਥੋੜ੍ਹੇ ਗਹਿਰਾਈ 'ਚ ਵੀ ਲੈ ਕੇ ਜਾਂਦੇ ਨੇ ਨਾ ਅਰਥ।
ਹਾਂਜੀ, ਹਾਂਜੀ।
ਐਡੇ ਉੱਚੇ ਜਿਹੇ ਅਰਥ ਨਹੀਂ ਲਿਖ ਰਹੇ ਗੁਰੂ ਨਾਨਕ ਦੇਵ ਜੀ। ਇਹ ਜਿਹੇ ਜਿਹੇ ਅਰਥ ਇਹਨਾਂ ਨੇ ਕਰ ਲਏ, ਇੰਨੇ ਨਹੀਂ ਉਹਨਾਂ ਦੇ ਤਾਂ ਇਹ ਤੋਂ ਵੀ ਗਾਹਾਂ ਦੇ ਅਰਥ ਜੇ ਆਪਾਂ ਵਿਚਾਰੀਏ, ਪਰ ਇੰਨੇ ਹੀ ਬਹੁਤ ਨੇ, ਬਹੁਤ ਗਾਹਾਂ ਚਲੇ ਜਾਣਗੇ ਅਰਥ ਇਹ।
ਹਾਂਜੀ, ਸਤਵੇਂ ਸੰਜ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ।
ਬਸ ਜੇ ਇਹ ਤੋਂ ਗਾਂਹ ਫੇਰ ਲੰਘ ਗਿਆ। ਪੁੱਛੀ ਨਹੀਂ, ਨਾ ਜਾਣੀਐ। ਫਿਰ ਸੰਜ ਕੀਆ ਘਰ ਵਾਸ। ਜੇ ਤਾਂ ਜਾਣ ਲਈ ਇਹ, ਫਿਰ ਤਾਂ ਵਾਸ ਕਰ ਲਿਆ ਨਾਮ ਦੇ ਵਿੱਚ, ਸੰਚ ਕਰ ਲਿਆ ਨਾਮ ਧਨ। ਜੇ ਨਹੀਂ ਜਾਣਿਆ, ਗੁਰਮੁਖ ਨੇ ਕਰ ਲਿਆ ਬਾਹਰ, ਸਾਮਾਨ ਇਕੱਠਾ ਕਰ ਲਿਆ, ਘਰ ਬਣਾ ਲਿਆ, ਵਾਸ ਕਰ ਲਿਆ। ਇੱਕ ਦਾ ਘਰ ਵਾਸ ਹੋ ਗਿਆ, ਇੱਕ ਦਾ ਘਰ ਤੇ, ਇੱਕ ਦਾ ਹਿਰਦੇ 'ਚ ਵਾਸ ਹੋ ਗਿਆ, ਇੱਕ ਦਾ ਬਾਹਰ ਵਾਸ ਹੋ ਗਿਆ। ਬਾਹਰਲਾ ਘਰ, ਇੱਕ ਦਾ ਅੰਦਰਲਾ ਘਰ।
ਅੱਛਾ।
ਘਰ ਦੋਏ ਨੇ। ਦੋਏ ਘਰ ਨੇ।
ਹਾਂਜੀ।
ਅੱਠਵੇਂ ਕ੍ਰੋਧ ਹੋਆ ਤਨ ਨਾਸ। ਹਉਮੈ, ਕ੍ਰੋਧ ਜੇ ਹੈਗਾ ਅੱਠਵੇਂ ਨੰਬਰ ਤੇ ਆ ਗਿਆ, ਫਿਰ ਨਾਸ ਹੀ ਨਾਸ।
ਬਾਹਰਲੇ ਤਨ ਦਾ ਵੀ, ਅੰਦਰਲੇ ਦਾ ਵੀ, ਤੇ ਦੋਵੇਂ ਤਰ੍ਹਾਂ ਦਾ ਨਾਸ ਹੈ। ਜੇ ਟਿਕ ਗਿਆ ਮਨ ਕਿਸੇ ਦਾ, ਸਾਧੂ ਸੰਤ ਬਣ ਗਿਆ ਨਾ, ਸੰਤੋਖੀ ਹੋ ਗਿਆ, ਸੰਤੋਖ ਧਰਤੇ ਘਰ ਵਾਸ। ਜੇ ਟਿਕ ਕੇ ਬਹਿ ਗਿਆ ਨਾ, ਦੁਨੀਆ ਦੀ ਜਿਹੜੀ ਮਾਇਆ ਦੀ ਦੌੜ ਚੋਂ ਬਾਹਰ ਬਹਿ ਗਿਆ ਟਿਕ ਕੇ, ਘਰ ਵਾਸ ਕਹਿੰਦੇ ਨੇ। ਮਾਇਆ ਦੀ ਦੌੜ ਛੱਡਤੀ, ਚਾਹੇ ਕੱਖਾਂ ਦੀ ਕੁੱਲੀ 'ਚ ਬੈਠਾ, ਚਾਹੇ ਉਹ ਰੜੇ 'ਚ ਬੈਠਾ, ਟਿਕਿਆ ਹੋਇਆ ਉਹ ਮਨ। ਪਰ ਜੇ ਉੱਤੇ ਕ੍ਰੋਧ ਹੈ ਨਾ ਅੰਦਰ ਵੀ ਮੇਰੇ ਵਰਗਾ ਕੋਈ ਨਹੀਂ, ਤੇ ਨਾਸ ਹੈ ਉਹਦਾ। ਉਹ ਫਕੀਰ ਦਾ ਵੀ ਨਾਸ ਹੈ, ਉਹ ਆਦਮੀ ਭਗਤ ਦਾ ਵੀ ਨਾਸ ਹੈ। ਪਰ ਜਿਹੜਾ ਦੂਆ ਸੰਸਾਰੀ ਆਦਮੀ ਹੈ, ਵੱਡਾ ਆਦਮੀ ਹੋ ਗਿਆ, ਵੱਡਾ ਹੋਇਆ ਦੁਨੀਆਦਾਰ, ਉਹਦੇ 'ਚ ਕ੍ਰੋਧ ਹੈ, ਹੰਕਾਰ ਹੈ, ਉਹਦਾ ਵੀ ਨਾਸ ਹੈ।
ਨਾਵੈਂ ਧੌਲੇ ਉੱਭੇ ਸ਼ਾਹ, ਦਸਵੇਂ ਦੱਦਾ ਹੋਆ ਸੁਆਹ।
ਬਸ ਨੌਵੇਂ ਧੌਲੇ ਉੱਭੇ ਸਾਹ, ਨੌਵੇਂ ਨੰਬਰ ਤੇ ਤਾਂ ਆ ਕੇ ਬਸ ਫਿਰ ਧੌਲੇ ਆ ਗਏ, ਸਾਰੇ ਚਿੱਟੇ ਹੋ ਗਏ। ਸਾਹ, ਬਸ ਸਾਹ ਵੀ ਉੱਭੇ ਹੀ ਲੈਂਦਾ। ਸਾਹ ਠੀਕ ਆਉਂਦਾ ਹੀ ਨਹੀਂ, ਸਾਹ ਠੀਕ ਨਹੀਂ ਆਉਂਦਾ, ਉਖੜਵਾਂ ਸਾਹ ਉਖੜ ਗਿਆ, ਸਾਹ ਠੀਕ ਨਹੀਂ ਚੱਲ ਰਿਹਾ।
ਠੀਕ ਹੈ।
ਦਸਵੇਂ ਦੱਦਾ ਹੋਆ ਸਾਹ, 10ਵੇਂ ਨੰਬਰ ਤੇ ਦੱਦਾ ਹੋਇਆ ਸਾਹ। ਜੇ ਤਾਂ ਸਾਹ ਹੋ ਗਿਆ ਅੰਦਰ ਮਨ 10ਵੇਂ ਦੁਆਰ ਜਾ ਕੇ, ਇਹ ਹੋਰ ਗੱਲ ਹੈ, ਜੇ ਸਰੀਰ ਕਰਕੇ ਸੁਆਹ ਹੋਇਆ ਫਿਰ ਹੋਰ ਗੱਲ ਹੈ। ਜਿਹੜੇ ਬਾਹਰ ਦੱਦਾ ਹੋਇਆ ਸੁਆਹ ਹੈ, ਉਹਦੇ ਕੀ ਗਏ।
ਜੇ ਨੌਵੇਂ ਚ ਉਹਦੇ ਧੌਲੇ ਉੱਭੇ ਸ਼ਾਹ, ਕਹਿਣ ਦਾ ਮਤਲਬ ਹੰਸ ਰੂਪ ਹੋ ਗਿਆ ਉਹ।
ਤੇ ਹੰਸ ਹੋ ਗਿਆ, ਚਿੱਟਾ ਹੋ ਗਿਆ, ਧੌਲੇ ਦਾ ਉਹਨੇ ਚਿੱਟਾ ਹੋ ਗਿਆ ਜੀ।
ਠੀਕ ਹੈ।
ਕਲੰਕ ਮਿਟ ਗਿਆ। ਸਾਹ ਨੇ ਫਿਰ ਉਹ ਸਾਹ ਆਵੇ ਨਾ ਆਵੇ, ਉਹ ਕੋਈ ਫਰਕ ਨਹੀਂ ਹੈ।
ਇਸ ਤਰ੍ਹਾਂ ਹੀ ਲੱਗਦਾ ਵੀ ਨਾਵੇਂ ਧੌਲੇ ਉੱਭੇ ਸ਼ਾਹ, ਫਿਰ ਉਹ ਸ਼ਾਹ ਬਣ ਗਿਆ।
ਸਾਹ, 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 ਸਵਾਸ।
ਸਾਹ ਹੈ ਨਾ, ਪਰ ਇਹਨੂੰ ਸਾਹ ਤਾਂ ਹੋ ਗਿਆ ਬਾਹਰਲੀ ਅਰਥ।
ਹਾਂ।
ਤੇ ਅੰਤਰਮੁਖੀ 'ਚ ਜੇ ਉਹ ਧੌਲਾ ਕਹਿਣ ਦਾ ਮਤਲਬ ਹੰਸ ਬਣ ਗਿਆ।
ਵੈਸੇ ਤਾਂ ਸਾਹ ਕਿਹਾ ਹੀ, ਸਾਹ, ਸਾਹ ਸੇ ਆਇਆ ਲਫ਼ਜ਼ ਗੁਰਬਾਣੀ ਚ। ਸਾਹ ਆਇਆ ਹੀ ਨਹੀਂ। ਸਾਹ ਜਿਹੜਾ ਲਫ਼ਜ਼ ਆ ਨਾ, ਸਾਹ ਆਇਆ ਹੀ ਸਾਹ ਵਾਸਤੇ ਹੈ ਜਿਹੜਾ ਤੁਸੀਂ ਕਹਿੰਦੇ ਹੋ। ਜਿਹੜਾ ਸਾਹ ਆਪਾਂ ਨੂੰ ਆਉਂਦਾ, ਉਹਦੇ ਵਾਸਤੇ ਤਾਂ ਸਾਹ ਲਫ਼ਜ਼ ਵਰਤਿਆ ਹੀ ਨਹੀਂ ਹੋਇਆ ਕਿਤੇ ਗੁਰਬਾਣੀ ਚ। ਇੱਥੋਂ ਸਿਵਾ।
ਸਾਸ ਲਿਖਿਆ ਹੁੰਦਾ।
ਸਾਸ ਵਰਤਿਆ ਹੋਇਆ। ਸਾਸ ਗਰਾਸ ਹੈ। ਹਰ ਨਾਮਾ ਮਨਵੰਤ। ਤੇ ਗੱਲ ਅੰਤਰਮੁਖੀ ਹੋਈ ਇਹ। ਸਾਹ ਵੀ ਆਪਾਂ ਕਹਿ ਦਿੰਦੇ ਹਾਂ, ਬਾਹਰ ਮੁਖੀ ਵੀ ਲਾ ਦਿੰਦੇ ਇਹਨੂੰ ਪੰਜਾਬੀ ਚ।
ਦਸਵੇਂ ਦੱਦਾ ਹੋਆ ਸੁਆਹ।
ਬਸ ਦਸਵੇਂ ਦੱਦਾ ਹੋਆ ਸੁਆਹ। ਬਸ। ਖਤਮ ਕਰ ਗਿਆ ਸਭ ਕੁਝ ਬਾਹਰਲਾ।
ਠੀਕ ਹੈ।
ਬਾਹਰਲਾ ਸਭ ਕੁਝ ਖਤਮ ਕਰ ਗਿਆ। ਉਹਨੂੰ ਉਠਾਈ ਪੋਟਲੀ, ਕਿੱਤੇ ਬੰਨ੍ਹਿਆ ਘੱਤ। ਫਿਰ ਉਹ ਸਮਝਦਾ ਜਿਹੜੀ ਮੈਂ ਦੇਹੀ ਲਈ ਫਿਰਦਾ ਪੋਟਲੀ ਹੈ ਰਾਖ ਦੀ। ਇਹ ਪੋਟਲੀ ਹੈ, ਸਿਰ ਤੇ ਕਿੱਤੇ ਬੰਨ੍ਹਿਆ ਘੱਤ। ਫਿਰ ਇੱਥੇ ਚਲਾ ਗਿਆ। ਜਦ ਦਸਵੇਂ ਦੁਆਰ ਚਲਾ ਗਿਆ, ਇਹ ਤਾਂ ਫਿਰ ਸੁਆਹ ਹੋ ਗਈ ਬਾਹਰਲੀ ਤਾਂ ਪਹਿਲਾਂ ਹੀ। ਦੱਦਾ ਹੋਆ ਸੁਆਹ।
ਗਏ।
ਹਾਂ।
ਸਗੀਤ ਪੁਕਾਰੀ ਧਾਹ, ਉਡਿਆ ਹੰਸ ਦਸਾਏ ਰਾਹ।
ਸਾਥੇ ਗਏ ਸਕੀਤ, ਸੰਗੀ ਸਾਥੀ ਸਾਰੇ ਵਿਛੜ ਗਏ। ਪੁਕਾਰੀ ਧਾਹ, ਉਹਨਾਂ ਦੀ ਧਾਹ ਨਿਕਲੀ, ਉਹਨਾਂ ਨੇ ਤਾਂ ਵਿਛੋੜੇ ਦਾ ਹੀ ਉਹ ਅਹਿਸਾਸ ਕੀਤਾ। ਜਿਹੜੇ ਰਹਿ ਗਏ ਪਿੱਛੇ, ਉਹਨਾਂ ਨੂੰ ਸੱਟ ਜ਼ਰੂਰ ਵੱਜੀ। ਭਾਵੇਂ ਗੁਰੂ ਅਮਰਦਾਸ ਜੀ ਕਹਿੰਦੇ ਨੇ, ਮਤ ਮੈਂ ਪਿੱਛੇ ਕੋਈ ਰੋਵਸੀ। ਦੇਖੋ, ਤਾਂ ਹੀ ਕਹਿੰਦੇ ਨੇ ਨਾ, ਮਤ ਮੈਂ ਪਿੱਛੇ ਕੋਈ ਰੋਵਸੀ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਸੱਟ ਵੱਜਣੀ ਹੈ। ਉਹਨਾਂ ਨੂੰ ਪਤਾ ਸੀ ਵੀ ਧਾਹ ਨਿਕਲਣੀ ਇਹਨਾਂ ਦੇ।
ਉੜਿਆ ਹੰਸ ਦਿਸਾਏ ਰਾਹ।
ਹੰਸ ਦਿਸ ਆਏ ਰਾਹ, ਹੰਸ ਉੱਡ ਗਿਆ। ਰਾਹ ਦੀਂਹਦਾ, ਰਾਹ ਆਪਣੇ ਚੱਲ ਪੈ ਗਿਆ। ਇੱਥੇ ਉੜਿਆ ਹੰਸ ਦਿਸਾਏ ਰਾਹ ਹੈ, ਇਹਨੂੰ ਕੋਈ ਕੈਦ ਕਰਕੇ ਨਹੀਂ ਲੈ ਕੇ ਗਿਆ ਹੁਣ ਇੱਥੇ। ਉੱਥੇ ਜਮ ਨੇ ਪਕੜ ਕੇ ਨਹੀਂ ਚਲਾਇਆ ਇੱਥੇ। ਨੋਟ ਕਰਨ ਵਾਲੀ ਗੱਲ ਇਹ ਹੈ। ਵੱਡਾ ਹੋਇਆ ਦੁਨੀਦਾਰ ਕੋਲ ਸੰਗਲ ਘੱਤ ਚਲਾਇਆ ਨਹੀਂ ਹੈ ਇੱਥੇ ਲਿਖਿਆ। ਦਿਸਾਏ ਰਾਹ ਹੈ।
ਦਿਸਾਏ ਦਾ ਮਤਲਬ
ਦਿਸ ਆਏ ਜਾਂ ਰਾਹ ਦੀਹ ਗਿਆ, ਦੀਂਹਦਾ, ਜਿੱਧਰ ਨੂੰ ਜਾਣਾ, ਦਿਸਿਆ ਹੋਇਆ ਹੈ ਸਭ ਕੁਝ, ਇਹ ਜਾਣਦਾ ਹੈ। ਰਾਹ ਦਿਸ ਗਿਆ, ਉਹ ਰਾਹ ਤੁਰ ਗਿਆ, ਆਪਣੇ ਰਾਹ ਪੈ ਗਿਆ।
ਆਇਆ ਗਿਆ ਮੁਇਆ ਨਾਉ, ਪਿੱਛੈ ਪੱਤਲ ਸਦਿਓ ਕਾਂਵ।
ਜਿਹੜਾ ਆਇਆ ਗਿਆ ਸੀ, ਜੰਮਿਆ ਮਰਿਆ, ਉਹਦਾ ਤਾਂ ਪਿੱਛੋਂ ਆਹ ਕੁਝ ਕਰਦੇ ਨੇ ਲੋਕ। ਆਇਆ ਗਿਆ ਮੁਇਆ ਸਰੀਰ ਕਰਕੇ। ਨਾਂ ਸੀ ਜਿਹੜਾ, ਨਾਂ ਲੈਣ ਰਹਿ ਗਿਆ, ਬਾਕੀ ਤਾਂ ਕੁਝ ਵੀ ਨਹੀਂ ਰਿਹਾ। ਪਿੱਛੇ ਪੱਤਲ ਸੱਦਿਓ ਕਾਉ, ਪਿੱਛੇ ਕਾਵਾਂ ਨੂੰ ਸੱਦ ਲੈਂਦੇ ਨੇ ਪੱਤਲ ਵਾਸਤੇ ਵੀ ਦੱਸੋ ਹੰਸ ਉੱਥੇ ਬੈਠਾ ਹੈ। ਜਦ ਹੰਸ ਚਲਿਆ ਗਿਆ, ਫਿਰ ਪੱਤਲ ਕਾਹਦੀ ਸੱਦਦੇ ਹੋ ਤੁਸੀਂ? ਕਰਦੇ ਨੇ ਲੋਕ, ਹੁਣ ਵੀ ਕਰੀ ਜਾਂਦੇ ਨੇ। ਉਦੋਂ ਕਰਦੇ ਸੀ, ਉਦੋਂ ਸਿੱਖੀ ਤਾਂ ਹੈ ਨਹੀਂ ਸੀ, ਦੂਏ ਸੀਗੇ ਸਾਰੇ। ਹੁਣ ਤਾਂ ਚਲੋ ਥੋੜ੍ਹਾ ਬਹੁਤਾ ਸਿੱਖ ਬਦਲਾਅ ਕੀਤਾ ਹੈ, ਪੱਤਲ ਪੁੱਤਲ ਵੀ। ਪਹਿਲਾਂ ਤਾਂ ਸਾਰੇ ਕਰਦੇ ਹੀ ਸੀ ਭਗਤ, ਪਹਿਲਾਂ ਹੋ ਲਏ ਚਾਹੇ, ਪਰ ਉਹ ਪਰੰਪਰਾ ਨਹੀਂ ਬਦਲੀ ਸੀ। ਪੱਤਲ ਵਗੈਰਾ ਚੱਲਦੀ ਸੀ ਸਾਰੀ। ਹੁਣ ਤਾਂ ਹੀ ਚੱਲਦੀ ਹੀ ਰਹੀ ਹੈ।
ਨਾਨਕ ਮਨਮੁਖ ਅੰਧ ਪਿਆਰ, ਬਾਝੋਂ ਗੁਰੂ ਡੁੱਬਾ ਸੰਸਾਰ।
ਹਾਂ, ਨਾਨਕ ਕਹਿੰਦਾ ਮਨਮੁਖ ਅੰਧ ਪਿਆਰ, ਮਨਮੁਖ ਅੰਧ ਹੈ, ਅੰਨ੍ਹਾ ਹੀ ਉਹਦਾ ਪਿਆਰ, ਅੰਨ੍ਹਾ ਹੋ ਕੇ ਪਿਆਰ ਕਰਦਾ ਹੈ। ਜਿਹਨੂੰ ਦੇਖਿਆ ਨਹੀਂ ਹੈ, ਉਹਦੇ ਨਾਲ ਪਿਆਰ ਕਰਦਾ। ਜੋ ਝੂਠ ਹੈ, ਉਹਦੇ ਨਾਲ ਪਿਆਰ ਕਰਦਾ। ਸੱਚ ਨੂੰ ਝੂਠ ਮੰਨ ਕੇ, ਝੂਠ ਨੂੰ ਸੱਚ ਮੰਨ ਕੇ ਪਿਆਰ ਕਰਦਾ। ਆਤਮਾ ਦੇਖੀ ਹੈ ਨਹੀਂ ਅਸਲ ਦੇ ਵਿੱਚ, ਪਿਆਰ ਉਹਦੇ ਨਾਲ ਇੱਕ ਦੂਏ ਨਾਲ ਕਰਦੇ ਨੇ। ਜਿਹਦੇ ਨਾਲ ਪਿਆਰ ਹੈ, ਉਹ ਤਾਂ ਦਿਖਿਆ ਹੀ ਨਹੀਂ ਆਪਾਂ ਨੂੰ। ਜਿਹੜਾ ਬੋਲ ਪਿੱਛੋਂ ਕਹਿ ਦਿੰਦੇ ਨੇ, ਇਹ ਤਾਂ ਹੁਣ ਮਿੱਟੀ ਹੈ, ਇਹਨੂੰ ਲੈ ਜਾਂਦੇ ਕੀ ਹੈ। ਉਹ ਤਾਂ ਫਿਰ ਦਿਖਿਆ ਨਹੀਂ ਜਿਹਦੇ ਨਾਲ ਪਿਆਰ ਸੀ। ਫੋਟੋ ਫੇਰ ਇਸੇ ਦੀ ਬਣਾ ਕੇ ਮੂਰਤੀ ਫੇਰ ਇਸੇ ਦੀ ਬਣਾ ਲਈ। ਜਿਹਨੂੰ ਮਿੱਟੀ ਮੰਨਦੇ ਤੇ ਆਪਣੇ ਹੱਥੀਂ ਸੰਸਕਾਰ ਕਰਿਆ ਹੈ ਜਾਂ ਸਮਾਧੀ ਦੇ ਆਏ, ਦੱਬਿਆ ਹੈ ਜਾਂ ਜਲ ਪ੍ਰਵਾਹ ਕਰਿਆ ਹੈ, ਉਸੇ ਦੀ ਤਸਵੀਰ ਬਣਾਈ ਬੈਠੇ ਹੋ ਫਿਰ ਤੁਸੀਂ, ਨਾ ਤਾਂ ਪਿਆਰ ਹੈ ਤੁਹਾਡਾ, ਹੋਰ ਕੀ ਹੈ। ਬਾਝੋਂ ਗੁਰੂ ਡੁੱਬਾ ਸੰਸਾਰ, ਡੁੱਬਾ ਸੰਸਾਰ। ਗਿਆਨ ਤੇ ਬਿਨਾਂ, ਪੂਰਨ ਗਿਆਨ ਦੀ ਰੋਸ਼ਨੀ ਬਿਨਾਂ। ਔਰ ਗੁਰੂ, ਗੁਰੂ, ਗੁਰੂ ਲਫ਼ਜ਼ ਵਰਤਿਆ।
ਹਾਂਜੀ।
ਉਹ ਗੁਰੂ ਹੈ ਜਿਹੜਾ ਆਤਮ ਦਰਸ਼ਨ ਕਰਾਵੇ, ਉਹ ਗਿਆਨ ਜਿਹੜਾ ਆਤਮਾ ਦਾ ਦਰਸ਼ਨ ਕਰਾਵੇ। ਇੱਥੇ ਅਰਥ ਗਿਆਨ ਗੁਰੂ ਹੈ, ਗਿਆਨ ਗੁਰੂ। ਉਹ ਗੁਰੂ ਜਿਹੜਾ ਆਤਮਾ ਨਾਲ ਤੁਹਾਨੂੰ ਜੋੜਦਾ ਨਾ, ਉਹ ਗਿਆਨ ਜਿਹੜਾ ਆਤਮਾ ਨਾਲ ਜੋੜਦਾ, ਆਤਮ ਦਰਸ਼ਨ ਕਰਾਉਂਦਾ, ਉਹ ਗੁਰੂ ਹੈ। ਉਹਦੇ ਨਾਲ ਸੰਸਾਰ ਡੁੱਬਿਆ ਹੋਇਆ। ਕਿਉਂਕਿ ਬੋਲ ਦੇ ਨਾਲ ਤਾਂ ਸਾਡਾ ਪਿਆਰ ਥਾ ਨਹੀਂ।
ਬੋਲਦਾ ਤਾਂ ਸਾਨੂੰ ਦੀਂਹਦਾ ਨਹੀਂ ਸੀ, ਦੀਂਹਦਾ ਸਰੀਰ ਸੀ, ਪਰ ਵਿਛੋੜਾ ਹੋਇਆ ਬੋਲਣ ਵਾਲੇ ਨਾਲ, ਸਰੀਰ ਨਾਲ ਤਾਂ ਹੋਇਆ, ਸਰੀਰ ਤਾਂ ਸਾਡੇ ਕੋਲੇ ਆ। ਕਹਿੰਦੇ ਵਿਛੋੜਾ ਦੇ ਗਿਆ ਸਾਨੂੰ, ਦੇ ਗਿਆ ਕਿਤੇ ਉਹਦਾ ਪਿਆ ਤੁਹਾਡੇ ਕੋਲ, ਵਿਛੋੜਾ ਕੌਣ ਦੇ ਗਿਆ? ਜਿਹੜਾ ਵਿਛੋੜਾ ਦੇ ਗਿਆ ਉਹ ਕੌਣ ਸੀ? ਬਸੰਤ ਪਿਆਰ ਇਸ ਕਰਕੇ ਹੀ ਕਿਹਾ। ਉਹਦਾ ਪਤਾ ਕੋਈ ਨਹੀਂ ਕੌਣ ਸੀ, ਨਾ ਉਹ ਦੇਖਿਆ। ਦੇਖਦੇ ਸਰੀਰ ਨੂੰ ਨੇ, ਪਿਆਰ ਬੋਲਣ ਵਾਲੇ ਨਾਲ। ਦੋਹਾਂ ਦੇ ਵਿੱਚ ਫਰਕ ਨਹੀਂ ਹੁਣ ਸਮਝ ਸਕਦੇ। ਬਾਅਦ ਚ ਸਰੀਰ ਨੂੰ ਦੇਖੀ ਜਾਂਦੇ ਨੇ। ਇੱਥੇ ਫਸਿਆ ਹੋਇਆ ਸੰਸਾਰ ਹੈ, ਇੱਥੇ ਡੁੱਬਿਆ।